ਇਹ ਮੁੰਡੇ ਨੇ ਨਾ ਤੇ ਬੜਾ ਹੀ ਦੁੱਖ ਦਿੱਤਾ। ਨਾ ਇਹ ਮਾੜੇ ਚੱਕਰਾਂ 'ਚ ਬਹਿੰਦਾ ਤੇ ਨਾ ਮੈਨੂੰ ਆਹ ਟਾਈਮ ਵੇਖਣਾ ਆਉਂਦਾ। ਗੱਲ ਹੁਣ ਇਹ ਆ ਵੀ ਜਿਹੜਾ ਬਾਹਰੋਂ ਕੋਈ ਪੁੱਛਦਾ, ਰਿਸ਼ਤੇ ਵਾਲਾ ਆਉਂਦਾ ਵਾ, ਉਹ ਬਾਹਰੋਂ ਪਹਿਲਾਂ ਪੁੱਛ ਕੇ ਤੇ ਫੇਰ ਉਹਨੇ ਘਰ ਆਉਣਾ ਹੁੰਦਾ, ਤੇ ਬਾਹਰ ਜਿਹੜੇ ਬੈਠੇ ਆ ਲੋਕੀ, ਉਹ ਘਰ ਆਉਣ ਦਿੰਦੇ ਆ? ਹੁਣ ਇਹ ਹੀ ਚੰਗਾ ਹੁੰਦਾ ਤੇ ਸਾਰੇ ਕੰਮ ਚੰਗੇ ਹੁੰਦੇ ਜਾਣੇ ਸੀ ਨਾ। ਕਈ ਵਾਰ ਏਦਾਂ ਹੁੰਦਾ ਵੀ ਸਾਰਾ ਕੁਛ ਘਰ ਲਿਆਂਦਾ ਹੁੰਦਾ ਵਾ ਵੀ ਆਉਣਾ ਪ੍ਰਾਹੁਣਿਆਂ ਨੇ, ਤੇ ਉਹ ਉੱਥੇ ਲਿਆਂਦਾ ਰਹਿ ਜਾਂਦਾ ਤੇ ਅਗਲੇ ਗਾਂਹ ਆਉਣ ਹੀ ਨਹੀਂ ਦਿੰਦੇ। ਨਾ ਮਾੜੀ ਬਹਿਣੀ ਬਹਿੰਦਾ, ਨਾ ਇਹੋ ਜਿਹੇ ਕੰਮ ਕਰਦਾ ਚੰਗੇ ਮਾੜੇ ਨਸ਼ਿਆਂ ਦੇ, ਤੇ ਮੈਂ ਕਿਉਂ ਆਹ ਦਿਨ ਵੇਖਣੇ ਸੀਗੇ? ਇਸ ਵੇਲੇ ਨੂੰ ਵਿਆਹਿਆ ਹੋਣਾ ਸੀ, ਧੀਆਂ ਪੁੱਤਾਂ ਵਾਲਾ ਹੋਣਾ ਸੀ। ਹੁਣ ਮੈਨੂੰ ਤੇ ਰਾਤ ਦਿਨ ਇਹੋ ਹੀ ਝੋਰਾ ਖਾਈ ਜਾਂਦਾ ਨਾ ਵੀ ਇਹ ਏਦਾਂ ਹੀ ਨਾ ਰਹਿ ਜੇ ਕਿਤੇ।
ਮੰਮੀ, ਕਿੱਥੇ ਜੇ?
ਆ ਵੇਖੋ ਬੈਠੀ ਮੈਂ।
ਕੀ ਤੁਸੀਂ ਇਕੱਲੇ ਬੈਠੇ ਰਹਿੰਦੇ ਜੇ? ਕੀ ਸੋਚਦੇ ਰਹਿੰਦੇ? ਕਾਹਦੀਆਂ ਟੈਨਸ਼ਨ ਲੈਂਦੇ ਪਏ ਜੇ?
ਧੀਏ, ਤੈਨੂੰ ਕੀ ਦੱਸਾਂ ਟੈਨਸ਼ਨਾਂ, ਆ ਤੇਰੇ ਭਰਾ ਦੀਆਂ ਹੀ ਟੈਨਸ਼ਨਾਂ ਮੈਨੂੰ ਖਾ ਚੱਲੀਆਂ ਈ। ਇਹ ਚੰਗਾ ਹੁੰਦਾ, ਇਹ ਨਾ ਮਾੜੀ ਬਹਿਣੀ ਬਹਿੰਦਾ, ਨਾ ਨਸ਼ੇ ਲਾਉਂਦਾ ਤੇ ਇਸ ਵੇਲੇ ਨੂੰ ਵਿਆਹਿਆ ਹੋਣਾ ਸੀਗਾ। ਹੁਣ ਤੇਰਾ ਵੀ ਤੇ ਕਰਨਾ ਨਾ ਇਹਦਾ ਕਰਕੇ, ਤੇ ਤੈਨੂੰ ਵੀ ਕਿਤੇ ਕਰਨਾ। ਹੁਣ ਅਗਲਿਆਂ ਨੇ ਤੇ ਤੇਰੇ ਤੇ ਵੀ ਤੇ ਮਾੜਾ ਅਸਰ ਪੈਣਾ ਹੀ ਆ ਇਹਦਾ। ਇਹ ਥੋੜੀ ਕਹਿਣਾ ਵੀ ਕੁੜੀ ਦਾ ਕੀ ਦੋਸ਼ ਆ, ਆਖਣਾ ਭਰਾ ਤੇ ਨਸ਼ੇ ਕਰਦਾ ਵਾ।
ਮੰਮੀ, ਇਹ ਤਾਂ ਹੈਗਾ ਵਾ, ਪਰ ਕੋਈ ਗੱਲ ਨਹੀਂ, ਤੁਸੀਂ ਨਾ ਐਵੇਂ ਟੈਨਸ਼ਨ ਲਓ, ਕੋਈ ਨਹੀਂ। ਫਿਰ ਕੀ, ਹਰਵਿੰਦਰ ਦੀਦੀ ਦਾ ਵੀ ਤਾਂ ਹੋ ਹੀ ਗਿਆ ਸੀ, ਉਦੋਂ ਕਿਹੜਾ ਵੀਰ ਨਹੀਂ ਨਸ਼ੇ ਕਰਦਾ ਹੈਗਾ। ਹੋ ਜਾਊਗਾ, ਮੇਰਾ ਵੀ ਹੋ ਜਾਊਗਾ।
ਦੁਨੀਆ ਬੜੀ ਐਡਵਾਂਸ ਆ, ਬੜਾ ਕੁਛ ਸੋਚਦੀ ਆ। ਉਹ ਗੱਲਾਂ ਹੋਰ ਸੀਗੀਆਂ ਉਦੋਂ।
ਚਲੋ ਕੋਈ ਨਹੀਂ, ਐਵੇਂ ਟੈਨਸ਼ਨ ਲਿਆ ਹੋ ਜਾਣਾ ਆ ਕੁਛ ਵੀ। ਹੋ ਜਾਊਗਾ, ਮੇਰਾ ਵੀ ਹੋ ਜਾਊਗਾ, ਵੀਰ ਜੀ ਦਾ ਵੀ ਹੋ ਜਾਊਗਾ, ਕੁਛ ਨਹੀਂ ਹੁੰਦਾ। ਐਵੇਂ ਟੈਨਸ਼ਨ ਲੈ ਲੈ ਕੇ ਤੁਸੀਂ ਬਿਮਾਰ ਪੈ ਗਏ ਤੇ ਫਿਰ। ਮੇਰੀ ਗੱਲ ਸੁਣੋ, ਭੂਆ ਜੀ ਆਏ ਤੇ ਹੈਗੇ, ਉਹਨਾਂ ਨੂੰ ਪੁੱਛੋ ਕੋਈ ਰਿਸ਼ਤਾ ਵੀਰ ਜੀ ਲਈ।
ਨੀ ਭੈਣੇ, ਕਹਿ ਹੀ ਛੱਡਦੀ ਆ, ਕਿਸੇ ਬੰਨੇ ਲੱਗਦੀ ਉਹ ਭੂਆ ਤੇਰੀ?
ਓਦਾਂ ਤੇ ਬੜਾ ਭੂਆ ਜੀ ਭੂਆ ਜੀ ਹੁੰਦੀ, ਇੰਨੇ ਉਹ ਮਾਰ ਰਿਸ਼ਤੇ ਕਰਾਉਂਦੇ, ਵਿਚੋਲੇ ਬਣਦੇ ਸਾਰਿਆਂ ਦੇ, ਤੇ ਹੁਣ ਕੀ ਗੱਲ, ਸਾਡੇ ਵਾਰੀ ਇਹਨਾਂ ਕੋਲ ਰਿਸ਼ਤੇ ਨਹੀਂ ਹੈਗੇ?
ਇੱਥੋਂ ਇਹਨੂੰ ਕਿਉਂ ਡਰ ਲੱਗਦਾ ਕਰਾਉਣ ਲੱਗੀ?
ਮੇਰੀ ਗੱਲ ਸੁਣੋ, ਪਹਿਲਾਂ ਆਪਾਂ ਵੀਰ ਜੀ ਦਾ ਕਰੀਏ। ਮੇਰੀ ਕੋਈ ਉਮਰ ਨਹੀਂ ਹੋ ਗਈ ਹੈਗੀ, ਮੈਂ ਹਲੀ ਪੜਨ ਡਈ ਆ, ਤੇ ਕੋਈ ਗੱਲ ਨਹੀਂ, ਮੈਨੂੰ ਵੀ ਹੋ ਜਾਊਗਾ। ਪਹਿਲਾਂ ਆਪਾਂ ਵੀਰ ਜੀ ਦਾ ਕਰੀਏ, ਤੇ ਭੂਆ ਜੀ ਆਏ ਆ ਤੇ ਉਹਨਾਂ ਨੂੰ ਕੋਈ ਰਿਸ਼ਤਾ ਰੁਸ਼ਤਾ ਪੁੱਛੋ ਤੇ ਉਹਨਾਂ ਨੂੰ ਕਹੋ ਕੋਈ ਦੱਸ ਪਾਉਣ ਵੀਰ ਜੀ ਲਈ।
ਫੇਰ ਕਹਿ ਦੇਨੀ ਆ, ਆਈ ਆ, ਚਲੋ ਕਹਿ ਦੇਨੀ, ਕਹਿਣਾ ਤੇ ਮੇਰਾ ਫਰਜ਼ ਹੈ ਨਾ।
ਹਾਂ, ਆਪਣੀ ਭੂਆ ਵਾ, ਕੁਛ ਕਰ ਨਹੀਂ ਸਕਦੀ ਹੈਗੀ? ਆਪਣਿਆਂ ਦਾ ਨਹੀਂ ਉਹਨਾਂ ਨੇ ਕਰਾਉਣਾ ਤੇ ਕਿਹਦਾ ਕਰਾਉਣਾ ਆ? ਬਾਹਰੋਂ ਤਾਂ ਬੜਾ ਲੋਕਾਂ ਦਾ ਕਰਾਉਂਦੇ ਆ, ਤਾਂ ਆਪਣੇ ਵਾਲੀ ਇਹਨਾਂ ਕੋਲ ਰਿਸ਼ਤੇ ਨਹੀਂ ਹੈਗੇ। ਤੁਸੀਂ ਕਰੋ ਗੱਲ, ਆਏ ਆ ਨਾ ਭੂਆ ਜੀ, ਉਹਨਾਂ ਨਾਲ ਗੱਲ ਕਰੋ ਤੁਸੀਂ।
ਚੱਲ ਕਰਦੀ ਆ ਗਗਨ।
ਆਹੋ, ਚਲੋ ਤੁਸੀਂ ਕਰੋ ਗੱਲ ਭੂਆ ਨਾਲ, ਚਲੋ ਆਓ।
ਬੈਠੇ ਜੇ ਭੈਣ ਜੀ?
ਆਹ ਬਹਿ ਗਈ ਵਿਹਲੀ ਹੋ ਕੇ, ਹੁਣੇ ਹਜੇ ਆਈ ਨਹਾ ਕੇ।
ਚਲੋ ਚੰਗਾ ਕੀਤਾ।
ਹੋਰ ਸੁਣਾਓ, ਕੀ ਹਾਲ ਆ?
ਹਾਂ, ਵਧੀਆ ਜੀ।
ਤੇ ਕੱਲ ਦੀ ਆਈ, ਮੈਂ ਵੇਖਣ ਡਈ ਆ ਵੀ ਟਾਈਮ ਮਿਲੇ ਤੇ ਚੱਲ ਤੇਰੇ ਨਾਲ ਗੱਲ ਕਰਾਂ। ਤੇ ਉਹਨੂੰ ਕੋਈ ਆਇਆ ਰਿਸ਼ਤਾ ਰੁਸ਼ਤਾ ਕਿ ਨਹੀਂ ਮੁੰਡੇ ਨੂੰ?
ਰਿਸ਼ਤੇ ਭੈਣ ਜੀ ਏਦਾਂ ਹੀ ਆ, ਆਉਂਦੇ ਆ ਤੇ ਕੋਈ ਸਿਰੇ ਨਹੀਂ ਚੜ੍ਹਿਆ ਅਜੇ ਤੱਕ। ਤੇ ਮੈਂ ਵੀ ਇਹੋ ਸੋਚਣ ਡਈ ਹਾਂ ਵੀ ਵਿਹਲੀ ਹੋ ਕੇ ਤੇ ਭੈਣ ਜੀ ਨਾਲ ਬਹਿਨੀ ਆ ਤੇ ਇਹੋ ਗੱਲ ਕਰਦੀ ਆ ਵੀ ਕਿਤੇ ਪਾਓ ਦੱਸ, ਕਰੀਏ ਹੁਣ, ਉਮਰ
ਨਹੀਂ ਅੜੀਏ, ਥੋੜੀ ਹੋ ਜਾਂਦੀ ਆ ਨਾ, ਟੈਨਸ਼ਨ ਵਾਲੀ ਗੱਲ ਵੀ ਹੋ ਜਾਂਦੀ ਆ।
ਟੈਨਸ਼ਨ, ਹਾਂ।
ਵੀ ਹਰ ਚੀਜ਼ ਦਾ ਸਮਾਂ ਹੁੰਦਾ ਹੈ ਨਾ।
ਹਾਂਜੀ।
ਤੇ ਹੁਣ ਇਹਦਾ ਸਮਾਂ ਲੰਘਣ ਡਿਆ।
ਲੰਘਣ ਡਿਆ।
ਮੈਂ ਤੇ ਜਸਵੀਰ ਅੱਗੇ ਵੀ ਨਾ ਤੈਨੂੰ ਕਿੰਨੇ ਰਿਸ਼ਤਿਆਂ ਦੀ ਦੱਸ ਪਾਈ ਆ, ਪਰ ਕੋਈ ਨੇਪਰੇ ਨਹੀਂ ਚੜ੍ਹਦਾ।
ਉਹ ਨਾ ਬਾਹਰੋਂ ਨਹੀਂ ਘਰ ਆਉਣ ਦਿੰਦਾ ਕੋਈ, ਜੇ ਕੋਈ ਆ ਜਾਂਦਾ ਵਾ ਤੇ ਉਹ ਮੁੜ ਕੇ ਮੁੜਦਾ ਹੀ ਨਹੀਂਗਾ। ਤੇ ਚਲੋ ਆਪਣੇ ਭੈਣ ਭਰਾ ਨੂੰ ਬਾਰ-ਬਾਰ ਆਖਿਆ ਜਾਂਦਾ ਵਾ, ਚਲੋ ਹੋਰ ਕਿਤੇ ਹੱਥ ਪੱਲਾ ਮਾਰੋ, ਹੁਣ ਕਰੀਏ ਇਹਦਾ, ਮੁੜ ਕੇ ਕੁੜੀ ਵੀ ਸਿਰ ਚੜ੍ਹੀ ਆ।
ਉਹ ਤੇ ਤੁਹਾਡੀ ਗੱਲ ਠੀਕ ਆ, ਪਰ ਇਹਦਾ ਹੁਣ ਕੋਈ ਨੇਪਰੇ ਚੜ੍ਹੇ ਤੇ ਫੇਰ। ਤੁਸੀਂ ਮੈਨੂੰ ਕਹਿਣ ਡਏ ਵੀ ਤੂੰ ਭੈਣ ਜੀ ਰਿਸ਼ਤਾ ਕਰਾ, ਹਨਾ? ਤੇ ਤੁਸੀਂ ਆਪ ਹੀ ਸਿਆਣੇ ਹੋ ਵੀ ਮੈਂ ਤੁਹਾਨੂੰ ਕਿੰਨੀ ਵਾਰ ਅੱਗੇ ਦੱਸਾਂ ਪਾਈਆਂ ਨੇ, ਨਹੀਂ ਕੋਈ ਨੇਪਰੇ ਚੜ੍ਹਦਾ। ਅੱਜ ਕੱਲ ਦੁਨੀਆ ਬੜੀ ਸਿਆਣੀ ਆ, ਠੀਕ ਹੈ ਨਾ, ਹਰ ਕੋਈ ਵੇਖ ਪਰਖ ਕੇ ਕਰਦਾ ਹੈ।
ਇਹ ਤੇ ਗੱਲ
ਜਿਹਨੇ ਧੀ ਦੇਣੀ ਹੁੰਦੀ ਆ, ਉਹਨੇ 100 ਥਾਂ ਤੇ ਪੁੱਛਣਾ ਹੁੰਦਾ ਆ, ਫੇਰ ਹੀ ਜਾ ਕੇ ਉਹ ਹਾਂ ਨਾ ਦਾ ਜਵਾਬ ਦਿੰਦਾ ਆ, ਠੀਕ ਹੈ ਨਾ? ਤੇ ਹੁਣ ਇਹ ਇੱਕ ਨੰਬਰ ਦਾ ਨਸ਼ਈ ਆ, ਹਰ ਇੱਕ ਨੂੰ ਪਤਾ ਆ, ਦੱਸਣ ਵਾਲੇ ਦੱਸ ਵੀ ਦਿੰਦੇ ਆ। ਤੇ ਫਿਰ ਮੇਰੀ ਤਾਂ ਅੱਗੇ ਘਰੋਂ ਬੜੀ ਬੇਇੱਜ਼ਤੀ ਹੁੰਦੀ ਓ, ਮੇਰੇ ਨਿਆਣੇ ਵੀ ਕਰਦੇ ਆ, ਮੇਰਾ ਸਾਰਾ ਪਰਿਵਾਰ ਮੈਨੂੰ ਚੰਬੜ ਜਾਂਦਾ ਵੀ ਤੂੰ ਤੀਜੇ ਦਿਨ ਉੱਥੇ ਰਿਸ਼ਤਾ ਲੈ ਕੇ ਜਾਨੀ ਏ, ਤੇਰੀ ਤੇ ਬੇਇੱਜ਼ਤੀ ਹੋਣੀ ਹੋਣੀ, ਨਾਲ ਤੂੰ ਸਾਡੀ ਵੀ ਕਰਵਾਉਣ ਡਈ ਏ। ਵੀ ਅਗਲਿਆਂ ਨੇ ਕਹਿਣਾ ਤੇਰੀ ਮੰਮੀ ਰਿਸ਼ਤਾ ਕਰਾਉਂਦੀ ਨੇਪਰੇ ਨਹੀਂ ਚੜ੍ਹਦਾ, ਤੁਹਾਡੀ ਮੰਮੀ ਰਿਸ਼ਤਾ ਕਰਾਉਂਦੀ ਨੇਪਰੇ ਨਹੀਂ ਚੜ੍ਹਦਾ, ਤੇ ਨੇਪਰੇ ਨਹੀਂ ਚੜ੍ਹਨਾ, ਉਹ ਅੱਤ ਦਾ ਨਸ਼ਈ ਆ।
ਨਹੀਂ ਭੈਣ ਜੀ, ਐਡੀ ਵੀ ਕੋਈ ਗੱਲ ਨਹੀਂ, ਚਲੋ ਪੈਗ ਸ਼ੈਗ ਹੀ ਆ, ਲਾ ਲੈਂਦਾ ਤੇ। ਐਡੀ ਵੀ ਕੋਈ ਗੱਲ ਨਹੀਂ ਗੀ, ਜਿੰਨਾ ਉਹ ਹੋ ਗਿਆ ਨਾ ਬਾਹਰ ਜ਼ਾਹਰ, ਤੇ ਐਡੀ ਕੋਈ ਗੱਲ ਨਹੀਂ ਗੀ।
ਪਰ ਲੋਕੀ ਅਕਸਰ ਵੇਖਦੇ ਹੀ ਆ ਤੇ ਕਹਿੰਦੇ ਆ।
ਗੱਲ ਤੋਂ ਗਲੇਲ ਬਣਾ ਲੈਂਦੇ ਲੋਕੀ।
ਲੋਕ ਵੀ ਤੇ ਕਹਿੰਦੇ ਆ ਵੀ ਇਹ ਨਸ਼ੇ ਬਹੁਤ ਕਰਦਾ ਆ, ਤੁਸੀਂ ਕਿੱਥੇ ਰਿਸ਼ਤਾ ਕਰਾਉਣ ਡਏ ਹੋ, ਰਿਸ਼ਤਾ ਨਹੀਂ ਨੇਪਰੇ ਚੜ੍ਹਨਾ। ਮੈਨੂੰ ਪਤਾ ਨਹੀਂ ਕਿੰਨੀਆਂ ਬੁੱਢੀਆਂ ਨੇ ਪੁੱਛਿਆ, ਚੜ੍ਹਿਆ ਕੋਈ ਰਿਸ਼ਤਾ ਨੇਪਰੇ? ਟੀਚਰਾਂ ਕਰਦੀਆਂ ਅਗਲੀਆਂ।
ਕਰਨ ਦੇ ਟੀਚਰਾਂ, ਐਡੀ ਕੋਈ ਗੱਲ ਨਹੀਂ, ਤੇ ਆਪ ਭਤੀਏ ਨੂੰ ਖੁਦ ਜਾਣਦੇ ਜੇ। ਤੇ ਐਡੀ ਵੀ ਕੋਈ ਗੱਲ ਨਹੀਂ, ਹੁਣ ਪੈਗ ਸ਼ੈਗ ਦੀ ਤੇ ਸਾਰੀ ਦੁਨੀਆ ਲਾਉਂਦੀ ਆ।
ਅੜੀਏ ਭਤੀਜਾ ਸਮਝ ਕੇ, ਭਤੀਜਾ ਆ ਮੇਰਾ, ਤਾਂ ਹੀ ਮੈਂ ਰੋਜ਼ ਦਿਹਾੜੀ ਵੰਨ ਸਵੰਨਾ ਕਦੀ ਉੱਥੇ ਤੇ ਜਾ ਕੇ ਸਿਰ ਖਪਾ, ਕਦੀ ਉੱਥੇ ਸਿਰ ਖਪਾ, ਤਰਲੇ ਲੈਣ ਵਾਲੀ ਗੱਲ ਹੁੰਦੀ ਆ। ਜੇ ਕੋਈ ਆਉਂਦਾ ਆਉਂਦਾ ਤਾਂ ਉਹ ਮੁੜ ਹਾਂ ਨਾ ਦਾ ਜਵਾਬ ਹੀ ਨਹੀਂ ਦਿੰਦਾ, ਫਿਰ ਕੀ ਕਰੇ ਬੰਦਾ?
ਜੇ ਆ ਚੰਗਾ ਬੰਦਾ ਵਿੱਚ ਖਲੋਤਾ ਹੋਵੇ ਨਾ ਭੈਣ ਜੀ, ਲੱਤ ਗੱਡ ਕੇ, ਤੇ ਐਡੀ ਵੀ ਕੋਈ ਗੱਲ ਨਹੀਂ ਗੀ।
ਫਿਰ ਅਗਲੇ ਮੂੰਹ ਤੇ ਕਹਿ ਦਿੰਦੇ ਆ ਵੀ ਤੁਹਾਡਾ ਮੁੰਡਾ ਤੇ ਇੱਕ ਨੰਬਰ ਦਾ ਨਸ਼ਈ ਆ ਤੇ ਤੁਸੀਂ ਸਾਡੇ ਨਾਲ ਧੋਖਾ ਕਰਨ ਡਏ, ਸਾਡੀ ਕੁੜੀ ਖੂਹ ਚ ਸੁੱਟਣ ਡਏ।
ਉਹ ਹੁਣ ਗੱਲ ਹੱਥ ਆ ਗਈ ਲੋਕਾਂ ਦੇ। ਬਸ ਗੱਲ ਹਾਂ ਵਾ, ਗੱਲ ਪੈਗ ਸ਼ੈਗ ਸਾਰੀ ਦੁਨੀਆ ਲਾਉਂਦੀ ਫਿਰਦੀ ਆ।
ਹੁਣ ਮੇਰੇ ਕੋਲੋਂ ਤੇ ਇੰਨੀ ਉਮੀਦ ਨਾ ਰੱਖੋ, ਮੈਂ ਤੇ ਨਾ 99% ਹਾਰ ਚੁੱਕੀ ਆ। 1% ਆ, ਜੇ ਕਿਤੇ ਪਰਮਾਤਮਾ ਕੋਈ ਡਾਹਣੀ ਨਵਾ ਦੇਵੇ ਤੇ ਮੈਂ ਕੁਝ ਕਹਿ ਨਹੀਂ ਸਕਦੀ, ਕੋਸ਼ਿਸ਼ ਕਰੂੰਗੀ। ਬਾਕੀ ਮੇਰੇ ਵੱਲੋਂ ਤੇ ਤੁਹਾਨੂੰ ਨਾ ਹੁਣ ਇੱਕ ਕਿਸਮ ਦਾ ਜਵਾਬ ਹੀ ਜੇ, ਤੁਸੀਂ ਹੋਰ ਕਿਤੇ ਪਤਾ ਕਰੋ। ਜਸਬੀਰ, ਤੁਸੀਂ ਹਰਵਿੰਦਰ ਨੂੰ ਕਹਿਣਾ ਸੀ, ਉਹ ਕਿਤੋਂ ਆਪਣੇ ਰਿਸ਼ਤਾ ਕਰਾਉਂਦੀ ਸਹੁਰਿਆਂ ਵੱਲੋਂ, ਵੀ ਮੇਰੇ ਵੱਲੋਂ ਤੇ ਹੁਣ ਹੱਥ ਖੜੇ ਜੇ, ਮੇਰੇ 'ਚ ਤੇ ਕੋਈ ਵਾਹ ਨਹੀਂ ਹੈਗੀ। ਮੈਂ ਤਾਂ ਬੜੀਆਂ ਟੱਕਰਾਂ ਮਾਰ ਚੁੱਕੀ ਆ, ਬੜੀ ਮੈਂ ਕੋਸ਼ਿਸ਼ ਕੀਤੀ ਆ ਵੀ ਇਹ ਨੇਪਰੇ ਚੜ ਜਾਵੇ ਰਿਸ਼ਤਾ, ਪਰ ਨਹੀਂ ਗੱਲ ਬਣਦੀ ਤੇ ਸੀ। ਹੁਣ ਤੁਸੀਂ ਇਹਨੂੰ ਕੁੜੀ ਨੂੰ ਕਹਿ ਕੇ ਵੇਖ ਲਓ, ਜੇ ਕਿਤੇ ਕੋਈ ਟੱਕਰ
ਚਲੋ ਕੋਈ ਗੱਲ ਨਹੀਂ ਭੈਣ ਜੀ, ਮੈਨੂੰ ਤੇ ਬੜੀ ਉਮੀਦ ਸੀ ਤੁਹਾਡੇ ਤੇ ਵੀ ਚੜਾਓਗੇ ਕੋਈ ਨਾ ਕੋਈ ਸਿਰੇ।
ਹੁਣ ਮੈਂ ਤੇ ਤੁਹਾਡੇ ਸਾਹਮਣੇ ਆਪਣੀ ਪੂਰੀ ਵਾਹ ਲਾ ਦਿੱਤੀ, ਕਿੰਨੇ ਰਿਸ਼ਤੇ ਲਿਆਂਦੇ ਆ ਮੈਂ, ਹੁਣ ਨਹੀਂ ਕੋਈ ਨੇਪਰੇ ਚੜਦਾ ਤੇ ਹੁਣ ਮੈਂ ਦੱਸੋ ਕੀ ਕਰਾਂ? ਹੁਣ ਆਪਾਂ ਕਿਸੇ ਦੀ ਜ਼ਬਰਦਸਤੀ ਥੋੜੀ ਧੀ ਚੁੱਕ ਕੇ ਲਿਆ ਸਕਦੇ ਆ। ਮਰਜ਼ੀ ਆ ਨਾ ਧੀ ਵਾਲਿਆਂ ਦੀ, ਅਗਲੇ ਨੇ ਵੀ ਸੌ ਥਾਂ ਵੇਖ ਕੇ ਫੇਰ ਹੀ ਧੀ ਦਾ ਰਿਸ਼ਤਾ ਕਰਨਾ ਹੁੰਦਾ।
ਅਸੀਂ ਕਿਹੜੀ ਅਮੀਰ ਘਰ ਚਾਹੁੰਦੇ ਆ ਵੀ ਵਿਆਹਿਆ ਜਾਵੇ, ਭਾਵੇਂ ਇਹ ਸਾਡੇ ਘਰ ਕਿਸੇ ਗੱਲ ਦਾ ਘਾਟਾ ਨਹੀਂਗਾ। ਇੱਕ ਕਮੀ ਤੇ ਬਸ ਇਹੋ ਜਿਹੜਾ ਪੈਗ ਲਾ ਲੈਂਦਾ ਵਾ, ਹਨਾ। ਸਭ ਕੁਝ ਜਾਇਦਾਦ ਖੁੱਲੀ ਡੁੱਲੀ, ਕਿਹੜੀ ਚੀਜ਼ ਆ ਜਿਹੜੀ ਸਾਡੇ ਘਰ ਨਹੀਂ
ਨਹੀਂ, ਉਹ ਤੇ ਮੈਨੂੰ ਵੀ ਪਤਾ ਆ ਕਿ ਇਹ ਚੀਜ਼ ਦਾ ਘਾਟਾ ਨਹੀਂ, ਰਿਜ਼ਕ ਬਾਹਰ ਦੀਆਂ ਬਰੂਹਾਂ ਤੱਕ ਆ, ਪਰ ਗੱਲ ਤੇ ਫੇਰ ਉੱਥੇ ਆ ਜਾਂਦੀ ਆ ਕਿ ਅਮੀਰ ਦੀ ਤੇ ਗੱਲ ਛੱਡੋ ਤੁਸੀਂ, ਗਰੀਬ ਵੀ ਤੇ ਆਪਣੀ ਧੀ ਨੂੰ ਉੱਥੇ ਹੀ ਛੱਡੂਗਾ ਨਾ ਜਿੱਥੇ ਕੋਈ ਸੁੱਖ ਆਰਾਮ ਉਹਨੂੰ ਦਿਸਦਾ ਹੋਵੇ। ਜੇ ਉਹਨੂੰ ਦਿਸਦਾ ਕਿ ਮੇਰੀ ਧੀ ਮੈਂ ਇੱਥੇ ਵਿਆਹ ਕਰਦਾ ਆ, ਤੇ ਅਮਲੀ ਦਾ ਕੀ ਆ, ਅਮਲੀ ਤੇ ਵੇਚ ਕੇ ਖਾਣ ਲੱਗਾ ਸਾਰਾ ਕੁਝ ਖਾ ਜੂਗਾ।
ਹੁਣ ਤੁਸੀਂ ਅਮਲੀ ਆਂਦੇ ਜੇ ਤੇ ਹੋਰਨਾਂ ਲੋਕਾਂ ਕਿਉਂ ਨਹੀਂ ਆਖਣਾ?
ਹੁਣ ਗੱਲ ਇਹ ਆ ਜਸਵੀਰ, ਮੈਂ ਸਮਝਦੀ ਆ ਕਿ ਆਪਣਾ ਬੱਚਾ ਸਾਨੂੰ ਗਲਤ ਹੁੰਦਿਆਂ ਹੋਇਆਂ ਵੀ ਗਲਤ ਨਹੀਂ ਲੱਗਦਾ, ਹਨਾ, ਕਿਉਂਕਿ ਸਾਡਾ ਉਹਦੇ ਨਾਲ ਮੋਹ ਪਿਆਰ ਹੁੰਦਾ ਆ। ਤੇ ਬਾਕੀ ਇਹ ਆ ਵੀ ਤੁਸੀਂ ਮੰਨੋ ਜਾਂ ਨਾ ਮੰਨੋ, ਉਹ ਖਾਂਦਾ ਸਭ ਕੁਝ ਆ। ਤੁਸੀਂ ਨਾ ਮੰਨੋ, ਪਰ ਇਹ ਸੱਚਾਈ ਆ ਕਿ ਉਹ ਸਭ ਕੁਝ ਖਾਂਦਾ ਆ। ਲੋਕੀ ਸ਼ਦਾਈ ਥੋੜੇ ਜਿਹੜੇ ਆਉਂਦੇ ਆ ਵੇਖ ਕੇ ਪਰਖ ਕੇ, ਨਹੀਂ ਤੇ ਇੰਨੀ ਜਾਇਦਾਦ ਵਾਲੇ ਮੁੰਡੇ ਨੂੰ ਤੇ ਮਿੰਟ ਨਹੀਂ ਲੱਗਦਾ, ਮੂੰਹ ਚੋਂ ਕੱਢਣ ਤੋਂ ਬਿਨਾਂ ਹੀ ਰਿਸ਼ਤਿਆਂ ਦੀਆਂ ਲਾਈਨਾਂ ਲੱਗੀਆਂ ਹੁੰਦੀਆਂ।
ਚਲੋ ਕੋਈ ਗੱਲ ਨਹੀਂ ਭੈਣ ਜੀ, ਫਿਰ ਕਰਨੀ ਹਰਵਿੰਦਰ ਨਾਲ ਗੱਲ। ਮੈਂ ਤੇ ਤਰਲੇ ਮਾਰਨੇ ਹੀ ਮਾਰਨੇ, ਮੇਰਾ ਪੁੱਤ ਆ।
ਤੁਹਾਡਾ ਪੁੱਤ ਆ, ਸਾਡਾ ਭਤੀਜਾ, ਸਾਨੂੰ ਵੀ ਪੁੱਤਾਂ ਵਰਗਾ ਹੀ ਆ, ਪਰ ਹੁਣ ਅਸੀਂ ਉਹਦੇ ਐਬ ਕਿਸ ਤਰ੍ਹਾਂ ਛੁਪਾ ਲਈਏ? ਨਹੀਂ ਛੁਪ ਸਕਦੇ। ਸਾਨੂੰ ਕਿਹੜਾ ਇਹ ਚਾਅ ਨਹੀਂ ਆਉਂਦਾ ਵੀ ਸਾਡੇ ਭਤੀਜੇ ਦਾ ਵਿਆਹ ਹੋਏ, ਅਸੀਂ ਵੀ ਕਿਤੇ ਭੂਆ ਖੁਸ਼ੀ ਨਾਲ ਨੱਚਦੀਆਂ ਫਿਰੀਏ, ਪਰ ਸਾਨੂੰ ਕੁਛ ਦਿਸਦਾ ਨਹੀਂ ਅਗਲੇ ਬੰਨੇ। ਸਾਡੇ ਵੀ ਭਰਾ ਦਾ ਕਿਤੇ ਅੱਗਾ ਤੁਰੇ, ਕੋਈ ਘਰ ਵਿੱਚ ਰੌਣਕ ਆਵੇ, ਸਾਡਾ ਨਹੀਂ ਜੀ ਕਰਦਾ? ਕੋਈ ਪਤਾ ਨਹੀਂ ਹੁੰਦਾ ਕਿਸੇ ਵੇਲੇ ਕੋਈ ਸੰਜੋਗ ਰਲ ਜਾਣ।
ਚੰਗਾ ਭੈਣ ਜੀ, ਮੈਂ ਮਿਸਤਰੀਆਂ ਨੂੰ ਚਾਹ ਦੇ ਆਵਾਂ।
ਚੱਲ ਬਹਿ ਜਾਓ ਤੁਸੀਂ, ਮੈਂ ਦੇ ਆਉਣੀ ਆ, ਕੋਈ ਬਹਿ ਜਾਓ, ਬਹਿ ਜਾਓ।
ਨਹੀਂ, ਕੋਈ ਨਹੀਂ।
ਬੈਠੋ ਤੁਸੀਂ।
ਵੇਖ ਲਾ, ਅੱਜ ਕੱਲ ਤੇ ਆਪਣੇ ਵੀ ਨਹੀਂ ਓ ਬਣਦੇ। ਕਈ ਦਿਨ ਹੋ ਗਏ ਸੋਚਾਂ ਸੋਚਣ ਡਈ ਆ ਵੀ ਨਨਾਣ ਆਈ ਆ ਤੇ ਇਹਦੇ ਨਾਲ ਗੱਲ ਕਰਦੀ ਆ। ਤੇ ਨਨਾਣ ਨੇ ਗਾੜੀਓਂ ਕੀ ਸੁਣਾਤਾ, ਨਸ਼ਈ ਆ। ਇਹਦੇ ਅੱਜ ਚੰਗੇ ਜੂ ਆ ਤੇ ਚੰਗਿਆਂ ਦਾ ਮਾਣ ਕਰਦੀ ਆ। ਤੇ ਕੋਈ ਗੱਲ ਨਹੀਂ, ਚੰਗੇ ਬਣਨ ਲੱਗਿਆਂ ਕਿਤੇ ਚਿਰ ਨਹੀਂ ਲੱਗਦਾ ਹੁੰਦਾ। ਇਹ ਦੁੱਧ ਤੇ ਪੁੱਤ ਇਹ ਨਹੀਂ ਪਤਾ ਲੱਗਦਾ ਹੁੰਦਾ ਕਿਹੜੇ ਵੇਲੇ ਫੁੱਟ ਜਾਣਾ ਵਾ। ਐਡਾ ਮਾਣ ਵੀ ਨਹੀਂ ਚਾਹੀਦਾ ਬੰਦੇ ਨੂੰ। ਮੇਰਾ ਪੁੱਤ ਆ, ਮੈਂ ਤੇ ਜੀ ਜੀ ਗਾੜੀ ਤਰਲੇ ਮਾਰਨੇ ਹੀ ਆ। ਹੈਂ, ਤੇ ਨਨਾਣ ਹੋ ਕੇ ਵੇਖ ਕਿੱਦਾਂ ਦੀਆਂ ਗਾੜੀਓਂ ਗੱਲਾਂ ਸੁਣਾ ਗਈ ਆ ਮੈਨੂੰ। ਕਰਦੀ ਹਰਵਿੰਦਰ ਨੂੰ ਫੋਨ ਫਿਰ ਵੀ ਆ ਹਾਂ ਤੇ ਤੂੰ ਹੀ ਸੁਣ ਕੋਈ ਗੱਲਬਾਤ, ਕਿਤੇ ਆਪਣੇ ਰਿਸ਼ਤੇਦਾਰਾਂ 'ਚ ਦੂਰ ਨੇੜੇ ਮਾਰ ਝਾਤੀ, ਐਡੀ ਵੀ ਕੋਈ ਗੱਲ ਨੀ ਗੀ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਚਾਲ?
ਹਾਂ, ਵਧੀਆ।
ਤੁਸੀਂ ਫੋਨ ਕੀਤਾ ਸੀ ਤੇ ਮੈਂ ਤੇ ਪਹਿਲਾਂ ਵੈਸੇ ਹੀ ਆਉਣ ਲੱਗੀ ਸੀ ਅੱਜ।
ਚੱਲ ਚੰਗਾ ਕੀਤਾ।
ਮੇਰਾ ਦਿਲ ਕਰਨ ਡਿਆ ਸੀਗਾ ਤੇ।
ਜੀ ਕੀਤਾ ਤੇ ਫਿਰ ਵਧੀਆ ਹੋਇਆ ਨਾ। ਲਿਆਵਾਂ ਹਰਵਿੰਦਰ?
ਨਹੀਂ, ਪਾਣੀ ਨਹੀਂ ਮੈਂ ਪੀਣਾ।
ਹਾਂ।
ਮੈਂ ਉਹ ਰਸਤੇ 'ਚ ਜੂਸ ਪੀ ਲਿਆ ਸੀ, ਹੁਣ ਨਹੀਂ ਮੇਰਾ ਦਿਲ ਕਰਨ ਡਿਆ ਪਾਣੀ ਪੀਣ ਨੂੰ। ਜਦੋਂ ਪੀਣਾ ਹੋਏਗਾ ਮੈਂ ਪੀ ਲਾਂਗੀ।
ਠੀਕ ਹੈ।
ਅੱਛਾ, ਤੇ ਤੁਸੀਂ ਕੀ ਕਰਨ ਨੂੰ ਫੋਨ ਕੀਤਾ?
ਫੋਨ ਇਹ ਕੀਤਾ ਸੀ ਵੀ ਤੇਰੇ ਭਰਾ ਦਾ ਕਰੀਏ ਕੁਛ। ਆਏ ਤੇ ਬਥੇਰੇ ਆ ਤੇ ਸਿਰੇ ਨਾ ਕੋਈ ਵੀ ਚੜ੍ਹੇ, ਤੇ ਮੇਰੀ ਟੈਨਸ਼ਨ ਦੂਰ ਕਰੋ ਰਲ ਮਿਲ ਕੇ। ਮਾਰ ਕਿਤੇ ਦੂਰ ਨੇੜੇ ਝਾਤੀ।
ਦੂਰ ਨੇੜੇ ਝਾਤੀ ਕੀ ਮਾਰਨੀ ਹੈ, ਮੇਰੀ ਇੱਕ ਸਹੇਲੀ ਆ।
ਹਾਂ।
ਤੇ ਉਹਦਾ ਕਰਾ ਦਿੰਨੇ ਆ, ਪਰ ਇਹ ਵਾ ਕਿ ਉਹ ਹੈਗੀ ਗਰੀਬ ਘਰ ਦੀ। ਜਿਹੜੀ ਸਿੱਧੀ ਗੱਲ ਆ, ਇਹ ਨਾ ਹੋਵੇ ਭਲਕੇ ਤੂੰ ਲਾਲਚ ਲੈ ਲੈ ਵੀ ਆਹ ਨਹੀਂ ਦਾਜ ਆਇਆ, ਉਹ ਨਹੀਂ ਆਇਆ, ਤੇ ਉਹ ਨਹੀਂ ਮਿਲਣਾ ਕੁਛ ਵੀ, ਬਸ ਕੁੜੀ ਕੁੜੀ ਮਿਲਣੀ ਆ।
ਤੇ ਕੋਈ ਗੱਲ ਨਹੀਂ, ਰਿਜ਼ਕ ਵਾਧੂ, ਸਾਂਭਣ ਵਾਲਾ ਕੋਈ ਹੋਵੇ।
ਉਹ ਕੁੜੀ ਵੀ ਜਿਹੜੀ ਮੇਰੀ ਸਹੇਲੀ ਆ ਨਾ, ਸਹੇਲੀ ਦੇ ਗਾਂਹ ਰਿਸ਼ਤੇਦਾਰਾਂ 'ਚ ਆ।
ਅੱਛਾ।
ਤੇ ਮੇਰਾ ਵੀ ਵੀਰ ਜੀ ਵੱਲ ਧਿਆਨ ਸੀਗਾ, ਤੇ ਪਰ ਇਹ ਵਾ ਕਿ ਉਹਨਾਂ ਨੇ ਕਹਿੰਦੇ ਕਿ ਚਾਰ ਕੱਪੜਿਆਂ 'ਚ ਆਪਾਂ ਕੁੜੀ ਕੁੜੀ ਦੇਣੀ ਆ, ਆਪਾਂ ਨਹੀਂ ਵੀ ਮਤਲਬ ਦਾਜ ਦੇ ਸਕਦੇ, ਉਹ ਨਾ ਹੋਵੇ ਵੀ।
ਤੇ ਦਾਜ ਆਪਾਂ ਧੀਏ, ਤੈਨੂੰ ਪਤਾ ਤੇਰੀ ਮਾਂ ਏਡੀ ਥੋੜੀ ਆ, ਰੱਬ ਨੇ ਕਿੰਨਾ ਕੁਛ ਦਿੱਤਾ, ਹੁਣ ਤੇ ਮੁੰਡੇ ਦੀ ਆ ਬਸ।
ਪਰ ਫੇਰ ਵੀ ਇਹ ਨਾ ਹੋਵੇ ਤੁਸੀਂ ਵੀ ਦੂਜੀਆਂ ਸੱਸਾਂ ਵਾਂਗੂ ਮੁੜ ਕੇ ਲਾਲਚ ਲੈ ਲਓ ਵੀ।
ਨਹੀਂ, ਮੈਂ ਨਹੀਂ ਲੈਂਦੀ ਲਾਲਚ, ਮੈਨੂੰ ਕੋਈ ਨਹੀਂ ਚਾਹੀਦਾ। ਕੁੜੀ ਤੂੰ ਵੇਖੀ ਆ?
ਕੁੜੀ ਬਹੁਤ ਸੋਹਣੀ ਆ।
ਚੱਲ ਵਿਖਾ ਮੈਨੂੰ ਕੁੜੀ।
ਪਰ ਮੰਮੀ, ਇਹ ਗੱਲ ਇਹ ਵਾ ਕਿ ਕੁੜੀ ਜਿਹੜੀ ਉਹਨਾਂ ਚਾਰ ਕੱਪੜਿਆਂ 'ਚ ਤੋਰਨੀ ਤੇ ਹੋਰ ਤੁਹਾਡਾ ਕੋਈ ਤੇ ਰਿਸ਼ਤੇਦਾਰ ਨੂੰ ਲੈਣ ਦੇਣ ਕੁਛ ਨਹੀਂ ਉਹਨਾਂ ਨੇ ਕਰਨਾ, ਕੋਈ ਸੋਨਾ ਸੋਨਾ ਨਹੀਂ ਪਾਉਣਾ। ਤੁਸੀਂ ਆਪਣੀ ਕਪੈਸਿਟੀ ਵੇਖੋ, ਉਹਨੂੰ ਤੁਸੀਂ ਆਪ ਸੋਨਾ ਪਾ ਸਕਦੇ ਤੇ ਪਾ ਲਓ।
ਗੱਲ ਸੁਣ ਮੇਰੀ ਧੀਏ, ਅਸੀਂ ਤੇ ਇਹ ਸੋਚਿਆ ਵਾ ਵੀ ਅਸੀਂ ਅਗਲਿਆਂ ਦੇ ਕੱਪੜੇ ਵੀ ਆਪਣੇ ਪਾ ਕੇ ਲਿਆਵਾਂਗੇ।
ਆਹੋ ਠੀਕ ਹੈ, ਤੁਸੀਂ ਆਪ ਕਰ ਲਓ ਜੋ ਵੀ ਕਰਨਾ, ਪਾਰਟੀ ਪੁਲਟੀ ਜਿਹੜੀ ਤੁਸੀਂ ਕਰਨੀ ਕਰ ਲਿਓ। ਉਹਨਾਂ ਨੇ, ਮੈਂ ਤੁਹਾਨੂੰ ਦੱਸਦਾ ਵੀ ਕੁੜੀ ਹੈਗੀ ਥੋੜੀ ਕੁੜੀ ਮੋਟੀ ਤਾਜੀ ਆ ਥੋੜੀ, ਚੱਲੂਗੀ?
ਕੋਈ ਗੱਲ ਨਹੀਂ, ਆਪੇ ਪਾਰਟੀ ਕਰਾਂਗੇ। ਕੋਈ ਗੱਲ ਨਹੀਂ, ਮੋਟੇ ਪਤਲੇ ਹੋਣਾ ਆਪਣੇ ਹੀ ਹੱਥ ਵੱਸ ਆ।
ਅੱਛਾ।
ਹਾਂ, ਕੋਈ ਗੱਲ ਨਹੀਂ, ਮੋਟੀ ਆ ਤੇ ਤੂੰ ਸ਼ੁਕਰ ਕਰ।
ਵੀ ਮੋਟੀ ਆ ਤੇ ਕੋਈ ਗੱਲ ਨਹੀਂ, ਸਾਨੂੰ ਨਹੀਂ ਇਤਰਾਜ਼ ਤੇ ਤੈਨੂੰ ਕੋਈ। ਮੋਟੇ ਪਤਲੇ ਮੈਂ ਤਾਂ ਤੈਨੂੰ ਦੱਸਿਆ ਵਾ ਵੀ ਆਪਣੇ ਹੀ ਹੱਥ ਵੱਸ ਹੁੰਦਾ ਵਾ।
ਆਹੋ, ਇਹ ਤੇ ਗੱਲ ਹੈਗੀ ਆ, ਪਰ ਇਹ ਨਾ ਨਾ ਹੋਵੇ ਵੀ ਵੀਰ ਜੀ ਕਹਿਣ ਵੀ ਆਹ ਕਿੱਡੀ ਮੋਟੀ ਲੱਭ ਕੇ ਲਿਆਂਦੀ।
ਹੁਣ ਇਹ ਗਲਤ ਰਸਤੇ 'ਚ ਪਿਆ ਵਾ ਤੇ ਉਹਨਾਂ ਕਮੀਆਂ ਕਰਕੇ, ਨਹੀਂ ਤੇ ਸਾਡੇ ਘਰ ਕਿਹੜਾ ਰੱਬ ਨੇ ਰਿਜ਼ਕ ਨਹੀਂ ਦਿੱਤਾ। ਵਾਧੂ ਰਿਜ਼ਕ, ਜਾਇਦਾਦ ਨਾ ਜਾਇਦਾਦ, ਹਰ ਇੱਕ ਚੀਜ਼ ਸਾਡੇ ਘਰ। ਤਰਲੇ ਕਾਹਤੋਂ ਮਾਰਦੇ ਆ ਇਹਦੀ ਊਣ ਤੋਂ।
ਪਰ ਇਹ ਵਾ ਮੰਮੀ ਜੀ, ਤੁਸੀਂ ਫਿਰ ਇਹ ਕੁੜੀ ਦੇ ਨਾਲ ਤੁਸੀਂ ਪੂਰੇ ਸਹਿਮਤ ਰਹਿਣਾ ਵਾ, ਤੁਸੀਂ ਨਹੀਂ ਕੁੜੀ ਨੂੰ ਕੁਛ ਕਹਿਣਾ।
ਮੈਂ ਦਊਂਗੀ ਸਾਥ ਪੂਰਾ ਦਊਂ ਕੁੜੀ ਦੇ ਨਾਲ।
ਹਾਂ, ਇਹ ਨਾ ਹੋਵੇ ਵੀ ਇਹਨਾਂ ਦੋਵਾਂ ਦੀ ਲੜਾਈ ਹੁੰਦੀ ਰਹੇ ਤੇ ਤੁਸੀਂ ਚੁੱਪ ਕਰਕੇ ਕਹੋ ਹੁਣ ਵਿਆਹ ਤਾਂ ਤੇ ਚੱਲ ਮੇਰੇ ਭਾਈ, ਤੁਹਾਨੂੰ ਕੁੜੀ ਦੀ ਪੂਰੇ ਉਹਦੇ ਨਾਲ ਰਹਿਣਾ ਪੈਣਾ ਵਾ।
ਕੋਈ ਗੱਲ ਨਹੀਂ।
ਹਾਂ, ਉਹਦਾ ਸਾਥ ਦੇਣਾ ਪੈਣਾ ਹਰੇਕ ਕੰਮ 'ਚ।
ਦਊਂਗੀ। ਦਊਂਗੀ ਸਾਥ।
ਤਾਂ ਮੇਰਾ ਦਿਲ ਨਹੀਂ ਕਰਦਾ ਵੀ ਇੰਨੇ ਨਸ਼ੇ ਕਰਦਾ ਵਾ ਤੇ ਇਹਨੂੰ ਵਿਆਹੁਣ ਨੂੰ, ਐਵੇਂ ਬਗਾਨੀ ਧੀ ਡੋਬਾਂਗੇ।
ਕੁੜੀਏ ਹੈ ਉਹ ਗੱਲ ਤੇ ਤੇਰੀ ਭੂਆ ਲੈ ਕੇ ਤੇ ਬਹਿ ਗਈ ਤੇ ਉਹ ਮੈਨੂੰ ਬੜਾ ਗੁੱਸਾ ਲੱਗਾ, ਤੇ ਤੂੰ ਹੀ ਭੂਆ ਭਤੀ ਕੇ ਰੱਸੇ ਤੁਰੀਆਂ ਜਾਣ ਡਈਆਂ ਜੇ।
ਹਾਏ, ਚੰਗੀ ਭਲੀ ਕੁੜੀ ਨੂੰ ਡੋਬਣਾ ਇਸ ਤਰ੍ਹਾਂ ਤੇ ਪਾਪ ਹੀ ਆ ਨਿਰਾ।
ਪਾਪ ਕਾਹਦਾ, ਕੀ ਪਤਾ ਸੁਧਰ ਹੀ ਜਾਵੇ ਉਹਦੇ ਕਰਮਾਂ ਨੂੰ।
ਆਹੋ, ਉਹਨੂੰ ਵੀ ਲਿਆ ਕੇ ਡੋਬ ਦਈਏ ਤੇ ਇਹਦੀ ਮੁੜ ਕੇ ਕੀਮਤ ਸਾਨੂੰ ਚੁਕਾਉਣੀ ਪਵੇ।
ਨਹੀਂ, ਕੋਈ ਗੱਲ ਐਡੀ ਨਹੀਂ ਕੋਈ ਗੱਲ।
ਮੰਮੀ, ਤੂੰ ਥੋੜੀ ਕਹਿਣਾ ਵਾ ਕਿ ਮੇਰਾ ਪੁੱਤ ਗਲਤ ਆ, ਮਾਵਾਂ ਪਰਦੇ ਹੀ ਪਾਉਂਦੀਆਂ ਮਰ ਜਾਂਦੀਆਂ ਵਾ।
ਤੇ ਫੇਰ ਕੀ ਹੋਇਆ? ਪੈਗ ਸ਼ੈਗ ਸਾਰੀ ਦੁਨੀਆ ਲਾਉਂਦੀ ਆ, ਜੇ ਉਹ ਲਾ ਲੈਂਦਾ ਤੇ ਕਿਹੜੀ ਆਖਰ ਆ ਗਈ ਆ?
ਤੁਹਾਨੂੰ ਪੈਗ ਸ਼ੈਗ ਦੀ ਤੇ ਦੂਜੀ ਗੱਲ, ਜਿਹੜਾ ਦੂਜਾ ਨਸ਼ਾ ਕਰਦਾ ਵਾ ਉਹਦੀ ਗੱਲ।
ਕੋਈ ਨਹੀਂ ਕਰਦਾ, ਐਵੇਂ ਲੋਕਾਂ ਨੇ ਬਦਨਾਮ ਕੀਤਾ ਵਾ।
ਮਾਵਾਂ ਪਰਦੇ ਪਾਉਂਦੀਆਂ ਹੁੰਦੀਆਂ ਵਾ ਤੇ ਤੂੰ ਆਪਣੇ ਨਾਲ ਨਾਲ ਮੇਰੀ ਵੀ ਇੱਜ਼ਤ ਮਿੱਟੀ 'ਚ ਰੋਲਣੀ। ਉਹ ਜੇ ਉਹਨੂੰ ਪਤਾ ਪੁਤਾ ਲੱਗ ਗਿਆ ਵੀ ਇਹਨੇ ਤੇ ਮੇਰੇ ਨਾਲ ਧੋਖਾ ਕੀਤਾ ਵਾ, ਮੇਰੀ ਤੇ ਸਹੇਲੀ ਵੀ ਮੇਰੇ ਤੋਂ ਛੁੱਟਣੀ ਫਿਰ।
ਨਹੀਂ, ਉਹਦੇ ਕਰਮਾਂ ਨੂੰ ਕੀ ਪਤਾ, ਇਹਨੇ ਠੀਕ ਨਹੀਂ ਹੋ ਜਾਣਾ? ਐਵੇਂ ਤੁਸੀਂ ਵਹਿਮ ਕਰੀ ਜਾਂਦੀਆਂ ਜੇ, ਡਰੀ ਜਾਂਦੀਆਂ ਜੇ।
ਇੰਨੇ ਤੇ ਚਿਰ ਦਾ ਨਹੀਂ ਸੁਧਰਿਆ ਤੇ ਹੁਣ ਸੁਧਰਨਾ ਇਹਨੇ ਵਿਆਹ ਕਰਾ ਕੇ?
ਸੁਧਰ ਜੂਗਾ, ਘਰ ਹਰ ਇੱਕ ਨੂੰ ਪਿਆਰਾ ਹੁੰਦਾ।
ਹਾਂ, ਮਾਂ ਨੇ ਨਹੀਂ ਸੁਧਾਰਿਆ ਤੇ ਹੁਣ ਘਰ ਦੀ ਆਣ ਕੇ ਸੁਧਾਰ ਲੂਗੀ।
ਨਹੀਂ, ਘਰ ਜਿਹੜਾ ਨਾ, ਘਰ ਚਿੜੀਆਂ ਕਾਵਾਂ ਨੂੰ ਵੀ ਬੜਾ ਪਿਆਰਾ ਹੁੰਦਾ, ਜਦੋਂ ਘਰ ਵਾਲਾ ਬਣ ਗਿਆ ਤੇ ਆਪੇ ਉਹਨੇ ਠੀਕ ਹੋ ਜਾਣਾ। ਅੱਛਾ, ਤੂੰ ਭੈਣ ਆ ਕਿ ਉਹਦੀ ਦੁਸ਼ਮਣ ਆ?
ਦੁਸ਼ਮਣ ਕੀ, ਜਿਸ ਤਰ੍ਹਾਂ ਹੁਣ ਉਹਦੇ ਹਾਲਾਤ ਆ ਤੇ ਉਹ ਵੇਖ ਕੇ ਤੇ ਫਿਰ ਮੈਨੂੰ ਹੁੰਦਾ ਹੀ ਆ ਕਿ ਬਗਾਨੀ ਧੀ ਐਵੇਂ ਰੋੜਾਂਗੇ।
ਹਾਂ, ਇੰਨਾ ਮਨਾਉਣ ਡਈ ਆ ਤੂੰ ਤੇ ਸਾਨੂੰ, ਇੰਜ ਨਹੀਂ ਕਰਨਾ, ਜਿੰਜ ਨਹੀਂ ਕਰਨਾ।
ਦੁਸ਼ਮਣ ਹੁੰਦੀ ਤੇ ਮੈਂ ਰਿਸ਼ਤਾ ਲੈ ਕੇ ਆਉਂਦੀ? ਇੱਕ ਨੇਕੀ ਕਰੋ ਤੇ ਇੱਕ ਤੁਸੀਂ ਉਲਟ ਪੈਂਦੇ ਜੇ, ਉੱਡ ਉੱਡ ਕੇ ਪੈਂਦੇ ਆ, ਲੜਨ ਹੀ ਪੈ ਜਾਂਦੇ ਆ।
ਤੇ ਤੂੰ ਕਿਤੇ ਦੁੱਪਰ ਭੈਣ ਆ।
ਭੈਣ ਆ ਤੇ ਫਿਰ ਮੈਂ ਤਾਂ ਹੀ ਤੇ ਮੈਨੂੰ ਆ
ਹਾਂ, ਜੇ ਮਾਂ ਤਰਲੇ ਮਾਰਦੀ ਫਿਰਦੀ, ਭੈਣ ਮਾਰ ਲੂ ਤਾਂ ਕੀ ਹੋਊਗਾ?
ਤੇ ਇਹਨੂੰ ਨਹੀਂ ਵੱਢਿਆ ਜਾਂਦਾ, ਹਟਾਇਆ ਜਾਂਦਾ, ਇਹਨੂੰ ਦਬਕਿਆ ਨਹੀਂ। ਪਹਿਲਾਂ ਪਹਿਲੇ ਦਿਨ ਤੋਂ ਇਹਨੂੰ ਭੂਏ ਚੜਾ ਰੱਖਿਆ ਵਾ ਵੀ ਹਾਂ ਜਾਂ ਇਹਨੂੰ ਤੇ ਮੈਂ ਮੇਰਾ ਲਾਡਲਾ, ਇਹਨੂੰ ਤੇ ਮੈਂ ਕੁਛ ਕਹਿਣਾ ਨਹੀਂ ਆ। ਹੁਣ ਵੇਖ ਲੈ ਨਤੀਜਾ, ਜਿਆਦੀ ਇੰਨੀ ਖੁੱਲ ਦਿੱਤੀ ਸੀ ਇਹਨੂੰ। ਉਦੋਂ ਖੁੱਲੇ ਪੈਸੇ ਦੇਣੇ ਇਹਨੂੰ ਹੈ, ਜੋ ਜੀ ਕਰਦਾ ਸੀ ਕਰਦਾ ਸੀ। ਇੰਨੀ ਆਜ਼ਾਦੀ ਦੇਣੀ ਵੀ ਨੀ ਬੱਚੇ ਨੂੰ ਚੰਗੀ ਨਹੀਂ ਹੁੰਦੀ। ਕਿੰਨੀ ਆਜ਼ਾਦੀ ਦਿੱਤੀ ਸੀ ਤੇ ਆਜ਼ਾਦੀ ਦਾ ਨਤੀਜਾ ਵੇਖ ਲਿਆ ਹੁਣ। ਹੁਣ ਭੁਗਤੋ ਦੋਵੇਂ ਮਾਂ ਪੁੱਤ।
ਤੇ ਭੁਗਤਣ ਹੀ ਡਏ ਆ।
ਹਾਂ, ਉਦੋਂ ਸਮਝਾਇਆ ਨਹੀਂ ਸੀ ਜਾਂਦਾ। ਮੈਂ ਕਹਿੰਦੀ ਰਹੀ ਹਾਂ, ਮੰਮੀ ਨਾ ਦੇ ਇਹਨੂੰ ਪੈਸੇ, ਵੀਰ ਨੂੰ ਨਾ ਦੇ। ਨਾ, ਕੁਛ ਨਹੀਂ ਹੁੰਦਾ, ਮੇਰਾ ਰਾਜ ਦੁਲਾਰਾ, ਮੇਰਾ ਕੱਲਾ ਕੱਲਾ ਮੁੰਡਾ। ਸਾਰੀਆਂ ਪਾਬੰਦੀਆਂ ਮੇਰੇ ਤੇ ਲਾ ਛੱਡੀਆਂ। ਉਹਦੇ ਨਾਲ ਨਹੀਂ ਬੋਲਣਾ, ਸਿਰ ਤੇ ਚੁੰਨੀ ਰੱਖਣੀ ਆ, ਆਏ ਗਏ ਜਿਹੜਾ ਬਾਹਰ ਆ, ਇਹ ਕਿਸੇ ਨਾਲ ਵਾਧੂ ਨਹੀਂ ਬੋਲਣਾ, ਪੜ੍ਹਨ ਜਾਣਾ ਵਾ ਸਿੱਧਾ ਸਕੂਲੇ ਜਾਣਾ, ਕਾਲਜ ਜਾਣਾ, ਸਿੱਧਾ ਘਰ ਆਉਣਾ। ਮੇਰੇ ਤੇ ਇੰਨੀਆਂ ਪਾਬੰਦੀਆਂ ਲਾ ਛੱਡੀਆਂ। ਮੈਨੂੰ ਵੀ ਆਪਣੇ ਪਿਓ ਦੀ ਇੱਜ਼ਤ ਪਿਆਰੀ ਸੀ, ਮੈਂ ਕਿਹੜਾ ਇਹੋ ਜਿਹਾ ਕੋਈ ਸਟੈਪ ਚੁੱਕਣਾ ਸੀ। ਜਿਹਨੂੰ ਸਮਝਾਉਣਾ ਸੀ ਉਹਨੂੰ ਸਮਝਾਇਆ ਨਾ, ਹੈਂ, ਉਹਨੂੰ ਖੁੱਲ੍ਹ ਦੇ ਛੱਡੀ, ਖੁੱਲ੍ਹ ਦਾ ਨਤੀਜਾ ਵੇਖ ਲਿਆ ਹੁਣ, ਵਿਗੜਿਆ ਕਿ ਨਹੀਂ? ਵਿਗੜਿਆ ਵੀ ਅੰਤਾਂ ਦਾ।
ਬਸ ਕਰ ਹੁਣ, ਬਥੇਰਾ ਢਿੱਡ ਫੋਲ ਲਿਆ ਤੂੰ।
ਢਿੱਡ ਫੋਲਿਆ, ਉਹਦੀ ਤੇ ਗਲਤੀ ਨਿਕਲਣੀ ਨਹੀਂ ਨਾ, ਉਹਦੀ ਗਲਤੀ ਨਹੀਂ ਕੋਈ ਮੰਨਣੀ ਵੀ ਹਾਂ ਮੇਰਾ ਪੁੱਤ ਭਾਵੇਂ ਗਲਤ ਵੀ ਹੋਏ ਨਾ, ਮਾਤਾ ਤੂੰ ਨਹੀਂ ਮੰਨਣਾ ਵੀ ਮੇਰਾ ਮੁੰਡਾ ਗਲਤ ਹੈ। ਮੰਨੀ ਹੈ ਕਦੀ ਅੱਜ ਤੀਕਰ? ਸਾਰੀ ਦੁਨੀਆ ਨੂੰ ਪਤਾ ਲੱਗ ਗਿਆ, ਪਰ ਤੂੰ ਨਹੀਂ ਕਿਹਾ ਆਪਣੀ ਜ਼ਬਾਨੋਂ ਵੀ ਮੇਰਾ ਮੁੰਡਾ ਗਲਤ ਹੈ।
ਸਾਰੀ ਦੁਨੀਆ ਵਾਂਗੂ ਤੂੰ ਵੀ ਅੱਜ ਕੱਢ ਲਈ ਨਾ ਕਸਰ ਆਪਣੀ ਪੂਰੀ।
ਤੇ ਮੈਨੂੰ ਪਤਾ ਹੀ ਆ ਕਿਹੋ ਜਿਹਾ ਤੇ ਕਿਹੋ ਜਿਹਾ ਨਹੀਂ। ਚੰਗਾ ਮਾਤਾ, ਮੈਂ ਚੱਲੀ ਹੂੰ ਤੇ ਮੈਂ ਉਹ ਕੁੜੀ ਦੇ ਨਾਲ ਗੱਲ ਕਰਕੇ ਤੇ ਵਿਖਾ ਦਾਂਗੀ ਤੇ ਆਪਣਾ ਟਾਈਮ ਵੇਖ ਲਿਓ। ਜਿਹੜੇ ਦਿਨ ਆਉਣਾ ਵਾ ਤੁਸੀਂ ਮੈਨੂੰ ਦੱਸ ਦਿਓ ਤੇ ਮੈਂ ਕੁੜੀ ਵਿਖਾ ਦਾਂਗੀ, ਵੇਖ ਲਿਓ ਤੇ ਉਦਣ ਹੀ ਆਪਾਂ ਸਾਰਾ ਕੁਝ ਚੁੰਨੀ ਚੜਾਵਾ ਕਰ ਦਿੰਨੇ ਫਿਰ।
ਚੱਲ ਠੀਕ ਹੈ।
ਚੰਗਾ ਫਿਰ ਮੈਂ ਚੱਲੀ।
ਜਿਹੜਾ ਆਉਂਦਾ ਵੱਧ ਤੋਂ ਵੱਧ ਆਉਂਦਾ ਈ। ਜੇ ਭੂਆ ਤੇ ਉਹਨੇ ਵਾਧੂ ਗੱਲਾਂ ਸੁਣਾਈਆਂ, ਕੁੜੀ ਆਈ ਢਿੱਡ ਦੀ ਜੰਮੀ ਤੇ ਉਹ ਆਂਦੀ ਆ ਵੀ ਮੈਂ ਦੁਖੀ ਬੜੀ ਆ ਇਹ ਭਰਾ ਦੇ ਹੱਥੋਂ, ਭਰਾ ਨੂੰ ਤੂੰ ਖੁੱਲ੍ਹੇ ਪੈਸੇ ਦਿੰਦੀ ਰਹੀ ਆ ਤੇ ਮੈਨੂੰ ਤੂੰ ਦਿੱਤਾ ਹੀ ਕੱਖ ਨੀ। ਮੇਰਾ ਤੇ ਪੁੱਤ ਹਾਂ, ਮੈਨੂੰ ਤੇ ਪਿਆਰਾ ਹੀ ਆ ਨਾ, ਮੈਂ ਤੇ ਕਰਨਾ ਹੀ ਆ ਜਿੱਦਾਂ ਮਰਜ਼ੀ ਕਰਾਂ। ਚੱਲ ਠੀਕ ਹੈ, ਅੱਜ ਕਰ ਲੀਆਂ ਗੱਲਾਂ, ਕਰ ਲੈਣ, ਭੂਆ ਨੇ ਵੀ ਕਰ ਲੀਆਂ, ਭਤੀ ਨੇ ਉਦੋਂ ਵੱਧ ਕਰ ਲੀਆਂ, ਤੇ ਮੈਂ ਤੇ ਸੁਣਨੀਆਂ ਹੀ ਆ ਆਪਣੇ ਪੁੱਤ ਕਰਕੇ, ਤੇ ਮੈਂ ਹੁਣ ਕਿਹੜੇ ਖੂਹ 'ਚ ਡਿੱਗਾਂ।
ਚੰਗਾ ਭੂਆ ਜੀ, ਮੈਂ ਚੱਲੀ ਹੁਣ। ਤੇ ਉਹ ਮੰਮੀ ਨੂੰ ਮੈਂ ਦੱਸਤਾ ਰਿਸ਼ਤੇ ਵੱਲੋਂ, ਤੇ ਤੁਸੀਂ ਦੋਵੇਂ ਜਣੇ ਆ ਜਾਓ ਨਨਾਣ ਭਰਜਾਈ, ਤੇ ਮੈਂ ਤੁਹਾਨੂੰ ਉਧਰੋਂ ਮਿਲ ਲਾਂਗੇ ਤੇ ਕੁੜੀ ਨੂੰ ਵੇਖ ਆਇਓ। ਤੇ ਜੋ ਪਸੰਦ ਤੁਹਾਨੂੰ ਆ ਜਾਣੀ, ਕਿਉਂਕਿ ਕੁੜੀ ਬਹੁਤ ਸੋਹਣੀ ਆ, ਤੇ ਨਾਲ ਹੀ ਸ਼ਗਨ ਪਾਵਾਂਗੇ।
ਠੀਕ ਆ, ਚੱਲ ਚੰਗਾ ਕੀਤਾ ਧੀਏ, ਆ ਰਿਸ਼ਤਾ ਲੱਭਤਾ ਈ। ਹਾਂਜੀ। ਤੇਰੀ ਮੰਮੀ ਤੇ ਸ਼ਦੈਣ ਹੋ ਚੱਲੀ ਇਹੋ ਹੀ ਸੋਚ ਸੋਚ ਕੇ, ਜਦੋਂ ਵੇਖੋ ਉਹਨੂੰ ਟੈਨਸ਼ਨ ਹੀ ਲੈਣ ਡਈ ਹੁੰਦੀ ਹੈ ਵੀ ਮੈਨੂੰ ਕੋਈ ਰਿਸ਼ਤਾ ਨਹੀਂ ਮਿਲਣ ਡਿਆ, ਕੋਈ ਰਿਸ਼ਤਾ ਨਹੀਂ ਮਿਲਣ ਡਿਆ,
ਹੁੰਦੀ ਆ ਹਨਾ, ਵੀ ਬਥੇਰੀ ਟੈਨਸ਼ਨ ਹੁੰਦੀ ਆ। ਚਲੋ ਤੁਹਾਨੂੰ ਵੀ ਟੈਨਸ਼ਨ, ਮੈਨੂੰ ਵੀ ਟੈਨਸ਼ਨ, ਸਾਡਾ ਵੀਰ ਹੀ ਚਲੋ ਵਿਆਹਿਆ ਜਾਏਗਾ, ਸਾਡਾ ਵੀ ਜੀ ਕਰਦਾ ਵਾ ਵੀ ਸਾਡੇ ਵੀ ਘਰ ਭਾਬੀ ਆਵੇ। ਤੇ ਚਲੋ ਕੋਈ ਨਹੀਂ, ਤੁਸੀਂ ਲੈ ਕੇ ਮੰਮੀ ਨੂੰ ਤੇ ਆ ਜਿਓ ਤੇ ਮੈਂ ਤੁਹਾਨੂੰ ਉਧਰੋਂ ਹੀ ਮਿਲ ਲਾਂਗੀ ਉੱਥੇ।
ਕੁੜੀ ਸੋਹਣੀ ਆ।
ਭੂਆ ਜੀ, ਪੂਰੇ ਪਿੰਡ 'ਚ ਨਹੀਂ ਹੋਣੀ ਉਹੋ ਜਿਹੀ ਨੂੰਹ, ਜਿਹੋ ਜਿਹੀ ਮੈਂ ਲੱਭੀ ਆਪਣੀ ਭਾਬੀ।
ਚੱਲ ਤੇਰਾ ਭਲਾ ਹੋਏ।
ਚੰਨ ਦਾ ਟੁਕੜਾ। ਹਾਂ। ਚਲੋ ਮੈਂ ਠੀਕ ਹੈ, ਮੈਂ ਜਾਨੀ ਆ ਤੇ ਮੈਂ ਤੁਹਾਨੂੰ ਉਧਰੋਂ ਹੀ ਮਿਲ ਲਾਂਗੀ ਤੇ ਤੁਸੀਂ ਆ ਜਾਇਓ ਟਾਈਮ ਦੇ ਨਾਲ।
ਠੀਕ ਹੈ, ਅਸੀਂ ਟਾਈਮ ਤੋਂ ਵੀ ਪਹਿਲਾਂ ਆ ਜਾਵਾਂਗੇ। ਸਾਨੂੰ ਕਿਹੜੀ ਰਾਤ ਨੀਂਦ ਆਉਣੀ।
ਫੁਲਕਾਰੀ ਨਾਲ ਲੈ ਆਇਓ ਜੇ ਤੁਹਾਨੂੰ ਪਸੰਦ ਆ ਗਈ। ਹਾਂ। ਜੇ ਨਹੀਂ, ਪੱਕਾ ਮੈਨੂੰ ਪਤਾ ਪਸੰਦ ਆ ਹੀ ਜਾਣੀ। ਫੁਲਕਾਰੀ ਲੈ ਆਇਓ, ਡੱਬਾ ਡੁੱਬਾ ਲੈ ਆਇਓ ਤੇ ਆਪਾਂ ਰੋਕਾ ਕਰ ਆਉਣਾ।
ਹਾਂ, ਨਹੀਂ ਰੋਕਾ ਕਰਨਾ, ਮੈਂ ਤਾਂ ਕਹਿੰਦੀ ਚੁੰਨੀ ਚੜਾ ਕੇ ਲੈ ਹੀ ਆਵਾਂਗੇ।
ਚਲੋ ਇੱਕ ਵਾਰੀ ਵੇਖਣੀ ਆ ਤੁਸੀਂ।
ਚੱਲ ਠੀਕ ਹੈ।
ਚਲੋ ਠੀਕ ਹੈ।
ਜਸਬੀਰ।
ਹਾਂਜੀ।
ਆਪਾਂ ਨਾ ਜਿਹੜੀ ਹਰਵਿੰਦਰ ਨੇ ਰਿਸ਼ਤਾ ਲੱਭਾ ਕਿ ਨਹੀਂ, ਆਪਾਂ ਦੇਰ ਨਾ ਕਰੀਏ।
ਨਹੀਂ, ਦੇਰ ਕਾਹਤੋਂ ਕਰਨੀ ਆ?
ਆਹੋ, ਤੇ ਦੇਰ ਨਾ ਕਰੀਏ ਤੇ ਆਪਾਂ ਚੁੰਨੀ ਚੜਾ ਕੇ ਭਾਵੇਂ ਲੈ ਆਈਏ ਤੇ ਇਹ ਕੰਮ ਛੇਤੀ ਤੋਂ ਛੇਤੀ ਕਰ ਲਈਏ।
ਜਾਨੇ ਆ ਨਾ ਵੇਖਣ ਗਏ, ਜੇ ਅਗਲਿਆਂ ਦੀ ਗੱਲ ਆ ਨਾ, ਮੰਨ ਗਏ ਤੇ ਨਾਲ ਹੀ ਚੁੰਨੀ ਚੜਾ ਕੇ ਲੈ ਆਉਣੀ ਆ।
ਆਹੋ, ਫਿਰ ਕਿਸੇ ਦਾ ਕੀ ਪਤਾ ਹੁੰਦਾ ਹੈ ਨਾ।
ਆਹ, ਸੌ ਸਲਾਹਾਂ ਦੇਣ ਵਾਲੇ।
ਸਲਾਹਾਂ ਦੇਣ ਵਾਲੇ ਹੁੰਦੇ ਆ ਵੀ ਇੱਥੇ ਨਹੀਂ ਤੇ ਇਸ ਤਰ੍ਹਾਂ ਨਹੀਂ ਤੇ ਇਸ ਤਰ੍ਹਾਂ ਕਰੋ।
ਹੁਣ ਦੇਰ ਕਾਹਦੀ ਕਰਨੀ ਆਪਾਂ? ਜੇ ਰਿਸ਼ਤਾ ਕੁੜੀ ਨੇ ਲੱਭ ਹੀ ਲਿਆ ਵਾ ਤੇ ਪਾਓ ਕੱਪੜੇ ਤੇ ਆਪਾਂ ਚੱਲੀਏ।
ਮੈਂ ਤੇ ਕਹਿੰਦੀ ਤੁਸੀਂ ਗਗਨ ਨੂੰ ਨਾਲ ਲਓ ਤੇ ਜਾਓ, ਫਿਰ ਘਰ ਵੀ ਤੇ ਕੋਈ ਚਾਹੀਦਾ ਨਾ, ਮਿਸਤਰੀ ਲੱਗੇ।
ਨਹੀਂ ਨਹੀਂ, ਗਗਨ ਨਿਆਣਿਆਂ ਦਾ ਕੰਮ ਥੋੜੀ, ਉੱਥੇ ਸਿਆਣੇ ਚਾਹੀਦੇ ਆ। ਤੁਸੀਂ ਚੱਲੋ ਨਾਲ।
ਗਗਨ ਨੂੰ ਘਰ ਛੱਡੀਏ ਤਾਂ ਵੀ ਗਗਨ ਨੂੰ
ਨਹੀਂ, ਕੋਈ ਨਹੀਂ, ਉਹਨਾਂ ਬਣਾ ਦੇਣੀ ਆ ਚਾਹ।
ਉਹ ਭਈਏ ਲੱਗੇ ਆ ਤੇ ਕੁੜੀ ਨੂੰ ਕੱਲੀ ਨੂੰ ਕਿਸ ਤਰ੍ਹਾਂ ਛੱਡਣਾ, ਤੁਸੀਂ ਗਗਨ ਨੂੰ ਨਾਲ ਲੈ ਜਾਓ।
ਓਹੋ ਭੈਣ ਜੀ, ਮਿੰਟੂ ਘਰੇ ਹੀ ਆ, ਮਿੰਟੂ ਘਰੇ ਹੀ ਆ, ਭੈਣ ਭਰਾ ਦੋਵੇਂ ਘਰੇ ਹੀ ਆ, ਉਹ ਬਣਾ ਲੈਣਗੇ ਚਾਹ, ਦੇ ਦੇਣਗੇ ਉਹਨਾਂ ਨੂੰ।
ਚਲੋ ਠੀਕ ਆ, ਆਪਾਂ ਫਿਰ ਜਾਂਦੇ ਆ, ਤਿਆਰ ਹੋ ਜਾਂਦੇ ਆ, ਹਨਾ?
ਆਹੋ, ਚੱਲੀਏ।
ਕੱਪੜੇ ਪਾ
ਜੇ ਅਗਲੇ ਮੰਨ ਗਏ ਤੇ ਆਪਾਂ ਅੱਜ ਹੀ ਚੁੰਨੀ ਚੜਾ ਕੇ ਲੈ ਆਵਾਂਗੇ।
ਹਾਂ।
ਉਹਨਾਂ ਦੇ ਮੰਨਣ ਦੀ ਗੱਲ, ਸਾਡੇ ਵੱਲੋਂ ਢਿੱਲ ਕੋਈ ਨੀ ਗੀ।
ਨਹੀਂ ਨਹੀਂ, ਆਪਾਂ ਹੁਣੇ ਚੱਲਦੇ ਆ ਕੱਪੜੇ ਪਾ ਕੇ ਤੇ।
ਭੈਣ ਜੀ, ਹਰਵਿੰਦਰ ਤੇ ਆਂਦੀ ਕੁੜੀ ਬੜੀ ਸੋਹਣੀ ਆ।
ਅੱਛਾ।
ਤੇ ਜਿਹੋ ਜਿਹੀ ਵੀ ਹੋਊਗੀ ਸਾਨੂੰ ਮਨਜ਼ੂਰ ਆ, ਹਨਾ? ਅਗਲਿਆਂ ਦੀ ਗੱਲ ਆ ਮੰਨਣ ਦੀ। ਨਹੀਂ ਤੇ ਮੇਰਾ ਤੇ ਇਰਾਦਾ ਵੀ ਸਵੇਰੇ ਹੀ ਚੁੰਨੀ ਚੜਾ ਕੇ ਲੈ ਆਈਏ। ਜੇ ਮੰਨਣਗੇ ਤੇ ਉਸੇ ਵੇਲੇ ਮੁੰਡੇ ਨੂੰ ਸੱਦ ਲਾਂਗੇ ਉੱਥੇ।
ਹਾਂ, ਗੱਲ ਠੀਕ ਹੈ।
ਹੈ ਕਿ ਨਹੀਂ? ਆਹੋ।
ਨਾਲੇ ਅਸੀਂ ਭੈਣਾਂ ਕਾਹਦੇ ਸਿਰ ਤੇ ਨਖਰਾ ਕਰਨਾ ਆ, ਸਾਡਾ ਮੁੰਡਾ ਤੂੰ ਜਾਣਦੀ ਹੈ ਸਭ ਕੁਝ, ਤੈਨੂੰ ਪਤਾ
ਉਹੋ ਹੀ ਨਾ, ਗੱਲ ਤੇ ਇਹੋ ਮਾਰਦੀ ਆ।
ਤੇ ਨਹੀਂ ਤੇ ਉਸ ਤਰ੍ਹਾਂ ਤੇ ਕਿਸੇ ਚੀਜ਼ ਦੀ ਕਮੀ ਨਹੀਂ।
ਬਸ।
ਤੇ ਆਪਾਂ ਲੈ ਆਉਨੇ ਆ।
ਆਹ।
ਜੇ ਸਾਨੂੰ ਠੀਕ ਲੱਗਾ ਨਾ ਸਭ ਕੁਝ, ਹਾਂ, ਕੁੜੀ ਵਾਲੇ ਮੰਨ ਗਏ ਤਾਂ ਆਪਾਂ ਮੁੰਡੇ ਨੂੰ ਬੁਲਾ ਕੇ ਤੇ ਉਸੇ ਵੇਲੇ ਲੈ ਆਵਾਂਗੇ ਬਾਬੇ ਕੋਲ।
ਆਪਾਂ ਆਪਣੀ ਤਿਆਰੀ 'ਚ ਹੀ ਜਾਣਾ ਵਾ। ਆਹੋ।
ਲਾਵਾਂ ਕਰਾ ਕੇ।
ਲਾਵਾਂ ਕਰਾ ਕੇ ਤੇ ਆਪਣੇ ਘਰ ਧੀ ਨੂੰ ਲੈ ਕੇ ਆਵਾਂਗੇ।
ਹੋਰ ਕੀ। ਜਸਵੀਰ।
ਹਾਂਜੀ।
ਆਪਾਂ ਨਖਰਾ ਕਾਹਦੇ ਸਿਰ ਤੇ ਕਰਨਾ, ਹਨਾ? ਨਖਰੇ ਤਾਂ ਹੁੰਦੇ ਆ ਜੇ ਆਪਾਂ 16 ਕਲਾਂ ਪੂਰਨ ਹੋਈਏ।
ਆਹ।
ਤਾਂ ਤੁਹਾਨੂੰ ਪਤਾ ਹੀ ਹੈ ਨਿੱਤ ਦਾ ਅਮਲੀ ਆ ਮੁੰਡਾ। ਨਹੀਂ?
ਆਹ।
ਤੇ ਮੈਂ ਤਾਂ ਕਹਿੰਦੀ ਆ ਵੀ ਚੁੱਪ ਚਪੀਤੇ ਜੇ ਹੋ ਜਾਂਦਾ ਆ ਤੇ ਬੜੀ ਵਧੀਆ ਗੱਲ ਆ, ਤੇ ਕੁੜੀ ਨੂੰ ਲੈ ਆਓ ਘਰ।
ਉਹੋ ਗੱਲ ਆ, ਉਹਨਾਂ ਦੇ ਮੰਨਣ ਦੀ ਗੱਲ ਆ। ਜੇ ਮੰਨ ਜਾਣ ਅੱਜ ਤੇ ਮੁੰਡੇ ਨੂੰ ਉੱਥੇ ਬੁਲਾ ਲਾਂਗੇ ਕਿ ਮੁੰਡੇ ਨੂੰ ਫੋਨ ਕਰਕੇ ਉਸੇ ਵੇਲੇ ਬੁਲਾ ਲਾਂਗੇ ਉੱਥੇ।
ਤੇ ਮੁੰਡਾ ਚੱਲ ਜੂਗਾ ਫੋਨ ਤੇ?
ਹੋਰ ਚੱਲ ਜੂਗਾ।
ਉਹ ਨਾ ਨਾ ਹੋਏ ਮੁੰਡਾ ਰੱਜ ਕੇ ਅੰਦਰ ਪਿਆ ਹੋਏ ਤੇ
ਐਵੇਂ ਏਦਾਂ ਦੀ ਗੱਲ ਥੋੜੀ ਆ ਭੈਣ ਜੀ, ਤੁਸੀਂ ਵੀ ਫਿਰ ਹੱਦ ਕਰਦੇ ਜੇ।
ਕੀ ਯਕੀਨ ਹੁੰਦਾ ਇਹੋ ਜਿਹੇ ਬੰਦੇ ਦਾ ਫਿਰ?
ਨਹੀਂ, ਕੋਈ ਗੱਲ ਨਹੀਂ, ਐਡੀ ਨਹੀਂ ਕੋਈ ਗੱਲ, ਚੱਲ।
ਚੱਲ ਜੇ ਫੋਨ ਕਰਾਂਗੇ ਤੇ ਚੱਲ ਜੂਗਾ ਤੇ ਫਿਰ ਤੇ ਵਧੀਆ ਗੱਲ ਹੈ।
ਹਾਂ।
ਹੈ ਕਿ ਨਹੀਂ?
ਹਾਂ।
ਤੇ ਚਲੋ ਆ ਘਰ ਵਸ ਜਾਵੇ ਇਹਦਾ।
ਬਸ।
ਹਾਂ।
ਮੇਰਾ ਵੀ ਝੋਰਾ ਕਿਤੇ ਮੁੱਕ ਜੇ।
ਹਾਂ, ਇਹ ਤੇ ਗੱਲ ਠੀਕ ਹੈ।
ਹਾਂ, ਮੈਨੂੰ ਤੇ ਝੋਰੇ ਨੇ ਹੀ ਖਾ ਲਿਆ। ਪਾਓ ਕੱਪੜੇ ਤੇ ਚੱਲੀਏ ਆਪਾਂ।
ਚਲੋ ਠੀਕ ਹੈ।
ਆਹੋ।